ਇਹਨਾਂ ਦੇ ਘਰ ਚੋਣ ਲੱਗ ਗਏ ਜਾਂ ਕੋਈ ਸਮਾਨ ਸਾਂਭਣ ਲਈ ਆ।
ਹਾਂਜੀ ਹਾਂ।
ਚਲੋ ਰਾਤ ਤੋਂ ਕਾਲਾਂ ਵੀ ਗਈਆਂ ਸੀਆਂ, 200-250 ਤਰਪਾਲ ਉਹਨਾਂ ਨੇ ਪ੍ਰਧਾਨ ਨੇ ਭੇਜੀ ਸੀ, ਉਹ ਵੱਖ-ਵੱਖ ਪਿੰਡਾਂ 'ਚ ਵੰਡੀਆਂ, ਮਤਲਬ 25-30 ਕਿਤੇ ਭੇਜਤੀਆਂ, 25-30 ਕਿਤੇ, ਤਾਂ ਕਿ
ਠੀਕ ਹੈ ਜੀ।
ਹਾਂਜੀ ਹਾਂਜੀ
ਜਿਹਨਾਂ ਦੇ ਜ਼ਿਆਦਾ ਐਮਰਜੈਂਸੀ ਆ ਵੀ ਉਹਨਾਂ ਦਾ ਕੰਮ ਸਾਂਭ ਲਈ। ਬਾਕੀ ਹੋਰ ਲੋੜ ਆ ਕੋਈ 25-30 ਅਸੀਂ ਲਿਆਏ ਵੀ ਆ ਇੱਥੇ ਆ ਤੁਹਾਡੇ ਵਾਲੇ ਵਾਸਤੇ, ਜੇ ਹੋਰ ਲੋੜ ਹੋਈ ਤਾਂ ਸਰਪੰਚ ਸਾਹਿਬ ਹੋਰ ਭੇਜ ਦਾਂਗੇ।
ਰਹਿ ਗਏ ਜੀ ਪੰਜ ਸੱਤ ਬੰਦੇ ਵਿਚਾਰੇ ਦੇਣੇ ਤੇ ਰਹੇ ਹੀ
ਉਹ ਵੰਡ ਵੰਡ ਕੇ ਆਹ ਉਹੀ ਗੱਲ ਆ, ਉਹੀ ਗੱਲ ਆ ਵੀ ਜਿਹੜੀ ਇਹ ਤਾਂ ਤੁਸੀਂ ਦੇਖੋ,
ਜਿਹੜੇ ਰਹਿ ਰਹੇ ਆ ਜੀ, ਬਿਲਕੁਲ ਲੋੜ ਮੁਤਾਬਕ ਦਵੋ।
ਉਹਨੂੰ ਦੇ ਹੈਗੇ ਜਿਨਕੇ ਘਰਾਂ ਮੱਤੇ ਦਾ।
ਤੁਸੀਂ ਜ਼ਿੰਮੇਵਾਰ ਹੋ ਸਾਰੇ, ਤੁਸੀਂ ਜ਼ਿੰਮੇਵਾਰ ਹੋ ਸਾਰੇ।
ਹਾਂਜੀ
ਕਬੂਲਪੁਰ ਸਾਹਿਬ ਸਰਕਲ ਪ੍ਰਧਾਨ ਖੜੇ ਨੇ, ਇਹਨਾਂ ਨੇ ਵੀ ਰਾਤ ਕਾਲ ਕੀਤੀ ਉੱਥੇ ਸੈਂਟਰ ਦੇ ਵਿੱਚ, ਫਿਰ ਉਹ ਸੁਖਬੀਰ ਜੀ ਨੇ ਚਲੋ ਭੇਜੀਆਂ, ਉਹ ਕਹਿੰਦੇ ਵੰਡ ਕੇ ਹਲੇ ਪਹਿਲੇ ਪਲਾਟ ਜਿਵੇਂ ਆਇਆ ਰਾਤ ਸਾਨੂੰ ਭੇਜੀ ਉਹਨਾਂ ਨੇ 250 ਪਰਿਵਾਰਾਂ ਲਈ ਵੀ ਵੰਡ ਵੰਡ ਕੇ ਨੇ ਜਿਹੜੇ ਜ਼ਿਆਦਾ ਐਮਰਜੈਂਸੀ ਆ ਉਹ ਦੇ ਦਿਓ, ਬਾਕੀ ਸ਼ਾਮ ਤੱਕ ਹੋਰ ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਧੰਨਵਾਦ।
ਠੀਕ ਹੈ, ਠੀਕ ਹੈ, ਠੀਕ ਹੈ।
ਜਾਂ ਕੋਈ ਛੋਟੀ ਕਮੀ ਆ ਹੁਣ ਚਮਾਰੂ
ਹਾਂਜੀ।
ਹਾਂਜੀ ਹਾਂਜੀ,
ਹਾਂਜੀ ਹਾਂ,
ਸੰਜਰ ਪਰ ਹੈ,
ਜਿਨ
ਉੱਥੇ ਵੀ ਬਹੁਤ
ਸਾਰੇ ਪਿੰਡ ਵੰਡ ਕੇ
ਘਰਾਂ ਮਾ ਵਿਚਾਰੇ ਮਾ
ਨੁਕਸਾਨ ਹੋਇਆ ਜੀ, ਬਹੁਤ
ਜਿੱਥੇ ਜਿੱਥੇ ਲੋੜ
ਨੁਕਸਾਨ ਹੋ ਗਿਆ ਉਹਨੂੰ ਦੇ
ਨੁਕਸਾਨ
ਉਸ ਮੁਤਾਬਕ ਦੇ ਦਾਂਗੇ, ਬਾਕੀ ਜਿਹੜਾ ਦੁਬਾਰੇ
ਦਿਓ।
ਅਬ
ਮੰਗਾ ਕੇ ਫਿਰ।
ਸਹੀ ਗੱਲ।
ਕੱਲੇ ਕੱਲੇ ਪਿੰਡ ਜਾਂ ਵੀ ਜਿਹੜੇ 25 25 30 30 ਘਰ ਜ਼ਿਆਦਾ ਅਫੈਕਟਡ ਨੇ ਉਹਨਾਂ ਨੂੰ ਦੇ ਦਈਏ ਹਲੇ ਪਹਿਲਾਂ।
ਇਹ ਖੜੇ ਨੇ ਜੀ ਵਿਚਾਰੇ, ਉਹਨਾਂ ਦਾ ਵਿਚਾਰਿਆਂ ਦਾ ਮਕਾਨ ਡਿੱਗ ਗਿਆ ਜੀ, ਬਹੁਤ ਸਪੋਰਟਾਂ ਲਾ ਕੇ ਰੱਖੇ।
ਉਹ ਸਾਹਮਣੇ ਇਹਨਾਂ ਦੀ
ਇਹ ਤਾਂ ਇਹਨਾਂ ਦਾ ਜੀ, ਇਹ ਮਕਾਨ ਤਾਂ ਇਹਨਾਂ ਦਾ ਜੀ, ਇਹ ਇਹਨਾਂ ਦਾ ਅੱਗੇ ਜਾ ਕੇ ਹੈ ਜੀ। ਜੇ ਤੁਸੀਂ
ਮੇਰੀ ਬੇਨਤੀ ਆ ਸਰਕਾਰ ਤੇ ਪ੍ਰਸ਼ਾਸਨ ਨੂੰ ਵੀ ਦੇਖੋ, ਇਹ ਜਿਹੜੀ ਜ਼ਿੰਮੇਵਾਰੀ ਆ ਸਰਕਾਰ ਤੇ ਪ੍ਰਸ਼ਾਸਨ ਦੀ ਉਹ ਬਣਦੀ ਆ। ਬਾਕੀ ਤਾਂ ਠੀਕ ਆ, ਜਿਵੇਂ ਬਾਈ ਨੇ ਦੱਸਿਆ ਐਸਜੀਪੀਸੀ ਵੱਲੋਂ ਇੱਥੇ ਲੰਗਰ ਵੀ ਪਹੁੰਚਾਇਆ ਗਿਆ। ਜੰਡ ਮੰਗੌਲੀ ਪਿੰਡ ਖੜੇ ਅਸੀਂ ਘਨੌਰ ਹਲਕੇ ਦੇ, ਮੈਂ ਦੱਸ ਦਿੰਦਾ, ਇਹ ਜੰਡ ਮੰਗੌਲੀ ਪਿੰਡ ਆ ਘਨੌਰ ਹਲਕੇ ਦਾ। ਇੱਥੇ ਇੰਨਾ ਇੰਨਾ ਪਾਣੀ ਸੀ, ਮਤਲਬ ਜਿੱਥੇ ਅਸੀਂ ਖੜੇ ਆ 4-4 ਫੁੱਟ ਪਾਣੀ ਸੀ ਪਰਸੋਂ ਦਾ, ਇੱਥੇ ਕੋਈ ਆ ਹੀ ਨਹੀਂ ਸਕਦਾ ਸੀ। ਰਾਤ ਵੀ ਇੱਥੇ ਕੋਈ ਬੀਬੀ ਬਿਮਾਰ ਸੀ, ਮਤਲਬ ਆਰਮੀ ਵਾਲੇ ਲੈ ਕੇ ਗਏ ਨੇ ਉਹਨੂੰ ਟਰੱਕ ਦੇ ਵਿੱਚੋਂ। ਸੋ ਕਹਿਣ ਦਾ ਮਤਲਬ ਇਹ ਹੈ ਵੀ ਪ੍ਰਸ਼ਾਸਨ ਤੇ ਸਰਕਾਰ ਨੂੰ ਹੋਣਾ ਚਾਹੀਦਾ, ਜਿਵੇਂ ਇੱਥੇ ਦੱਸ ਰਹੇ ਨੇ ਸਾਰੇ ਪਰਿਵਾਰ ਕਿ ਘਰ ਵੀ ਇੱਕ ਡਿੱਗ ਗਿਆ, 4-4 5-5 ਫੁੱਟ ਇੱਥੇ ਪੰਜ ਛੇ ਮਕਾਨ ਡਿੱਗ ਗਏ, ਪਾਣੀ 4-4 ਫੁੱਟ ਆਇਆ ਇੱਥੇ।
ਪੰਜ ਛੇ ਮਕਾਨ ਡਿੱਗੇ ਨੇ ਜੀ।
ਇੱਥੇ ਕਹਿੰਦੇ ਵੀ ਕਦੇ ਵੀ ਇੰਨਾ ਪਾਣੀ ਨਹੀਂ ਆਇਆ ਜਿੰਨਾ ਪਾਣੀ ਆਇਆ ਆ। ਪਾਣੀ ਹੁਣ ਸਵੇਰੇ ਉਤਰਿਆ, ਉਹ ਤੋਂ ਬਾਅਦ ਅਸੀਂ ਇੱਥੇ ਤੱਕ ਪਹੁੰਚਣ ਦੇ ਵਿੱਚ ਮਤਲਬ ਅਸੀਂ ਆਏ ਹਾਂ। ਰਾਤ ਵੀ ਮੈਂ ਸਤਨਾਮ ਸਿੰਘ ਜੀ ਸਰਪੰਚ ਸਾਹਿਬ ਕਿੱਧਰ ਨੇ?
ਬੁਲਾਇਓ ਜੀ।
ਉਹ ਪਰਾਂ ਖੜੇ ਪਰਲੇ ਪਾਸੇ।
ਰਾਤ ਸਰਪੰਚ ਸਾਹਿਬ ਚਲੋ ਮੈਂ ਰਾਤ ਵੀ ਇਹਨਾਂ ਨਾਲ ਗੱਲ ਕਰੀ ਸੀ, ਮੈਂ ਕਿਹਾ ਆਪਾਂ ਰਾਤ ਚੱਲੀਏ ਪਿੰਡ, ਰਾਤ ਚੱਲਦੇ ਹਾਂ।
ਬੁਲਾਓ।
ਉਹ ਕਹਿੰਦਾ ਪਾਣੀ ਉਹ ਇੰਨਾ ਟਰੈਕਟਰ,
ਰਾਤ ਪਾਣੀ ਬਹੁਤ ਸੀ ਜੀ।
ਪਾਣੀ ਬਹੁਤ ਹੈ ਜੀ, ਰਾਤ ਨਹੀਂ ਆਇਆ ਜਾਏ।
ਹਾਂ ਉਹ ਕਹਿੰਦੇ ਵੀ ਟਰੈਕਟਰ ਤੇ ਆ ਨਹੀਂ ਸਕਦੇ, ਵੀ ਜਾ ਨਹੀਂ ਸਕਦੇ। ਮੈਂ ਉਹਨੂੰ ਕਿਹਾ ਤੇ ਮੈਂ ਕਿਹਾ ਜੇ ਟਰੈਕਟਰ ਨੂੰ ਕਿਸ਼ਤੀ ਰਾਤ ਦਾ ਕੋਈ ਪ੍ਰਬੰਧ ਹੈ ਨਹੀਂ ਤਾਂ
ਨਾ ਜੀ, ਕਿਸ਼ਤੀ ਨਹੀਂ।
ਉੱਧਰ ਵੀ 25 ਤੇਰੇ ਬਾਬੀ 11 12 ਵਜੇ ਤੱਕ ਬਾਈ ਜੀ ਡਿਊਟੀ ਸਾਰਿਆਂ ਨੂੰ ਹੌਸਲਾ ਅਫਜ਼ਾਈ ਕਰਦੇ ਰਹੇ।
ਉਹ ਦੇਖੋ ਜੀ, ਪਾਣੀ ਹਲੀ ਵੀ ਨਾ ਦੇਖੋ ਕਿੰਨਾ ਲੰਘ ਰਿਹਾ ਉਹ ਸਾਈਡ ਮਾ, ਪਰਲੀ ਸਾਈਡ ਬਹੁਤ ਪਾਣੀ ਜਾ ਰਿਹਾ।
ਤੁਸੀਂ ਸਰਪੰਚ ਸਾਹਿਬ ਤੁਸੀਂ ਦੇਖ ਕੇ ਜੇ ਹੋਰ ਲੋੜ ਹੋਈ ਆਪਾਂ ਹੋਰ ਪਹੁੰਚਾ ਦਾਂਗੇ ਉਰੇ।
ਉੱਥੇ ਰੱਖ ਦੇ ਪੁੱਤੇ, ਉੱਥੇ ਰੱਖ ਦੇ।
ਫਿਲਹਾਲ ਜਿਹੜੇ 25 30 ਪਰਿਵਾਰ ਨੇ ਉਰੇ, ਇਹਨਾਂ ਨੂੰ ਪਰਿਵਾਰਾਂ ਨੂੰ ਆਪਾਂ ਦੇ ਦਿਓ।
ਦਵਾ ਦਿੰਦੇ ਆ, ਲਿਆਓ।
ਇਹਨਾਂ ਦੇ ਘਰ ਚੋਣ ਲੱਗ ਗਏ ਜਾਂ ਕੋਈ ਸਮਾਨ ਸਾਂਭਣ ਲਈ ਆ।
ਹਾਂਜੀ ਹਾਂ।
ਚਲੋ ਰਾਤ ਤੋਂ ਕਾਲਾਂ ਵੀ ਗਈਆਂ ਸੀਆਂ, 200-250 ਤਰਪਾਲ ਉਹਨਾਂ ਨੇ ਪ੍ਰਧਾਨ ਨੇ ਭੇਜੀ ਸੀ, ਉਹ ਵੱਖ-ਵੱਖ ਪਿੰਡਾਂ 'ਚ ਵੰਡੀਆਂ, ਮਤਲਬ 25 30 ਕਿਤੇ ਭੇਜਤੀਆਂ, 25 30 ਕਿਤੇ, ਤਾਂ ਕਿ
ਠੀਕ ਹੈ ਜੀ।
ਹਾਂਜੀ ਹਾਂਜੀ
ਜਿਹਨਾਂ ਦੇ ਜ਼ਿਆਦਾ ਐਮਰਜੈਂਸੀ ਆ ਵੀ ਉਹਨਾਂ ਦਾ ਕੰਮ ਸਾਂਭ ਲਈ। ਬਾਕੀ ਹੋਰ ਲੋੜ ਆ ਕੋਈ 25 30 ਅਸੀਂ ਲਿਆਏ ਵੀ ਆ ਇੱਥੇ ਆ ਤੁਹਾਡੇ ਵਾਲੇ ਵਾਸਤੇ, ਜੇ ਹੋਰ ਲੋੜ ਹੋਈ ਤਾਂ ਸਰਪੰਚ ਸਾਹਿਬ ਹੋਰ ਭੇਜ ਦਾਂਗੇ।
ਰਹਿ ਗਏ ਜੀ ਪੰਜ ਸੱਤ ਬੰਦੇ ਵਿਚਾਰੇ
ਉਹ ਵੰਡ ਵੰਡ ਕੇ ਆਹ ਉਹੀ ਗੱਲ ਆ, ਉਹੀ ਗੱਲ ਵੀ ਜਿਹੜੀ ਇਹ ਤਾਂ ਤੁਸੀਂ ਦੇਖੋ, ਤੁਸੀਂ ਜ਼ਿੰਮੇਵਾਰ ਹੋ ਸਾਰੇ, ਤੁਸੀਂ ਜ਼ਿੰਮੇਵਾਰ ਹੋ ਸਾਰੇ।
ਜਿਹੜੇ ਰਹਿ ਰਹੇ ਆ ਜੀ, ਲੋੜ ਮੁਤਾਬਕ।
ਕਬੂਲਪੁਰ ਸਾਹਿਬ ਸਰਕਲ ਪ੍ਰਧਾਨ ਖੜੇ ਨੇ, ਇਹਨਾਂ ਨੇ ਵੀ ਰਾਤ ਕਾਲ ਕੀਤੀ ਉੱਥੇ ਸੈਂਟਰ ਦੇ ਵਿੱਚ, ਫਿਰ ਉਹ ਸੁਖਬੀਰ ਜੀ ਨੇ ਚਲੋ ਭੇਜੀਆਂ। ਉਹ ਕਹਿੰਦੇ ਵੰਡ ਕੇ ਹਲੇ ਪਹਿਲੇ ਪਲਾਟ ਜਿਵੇਂ ਆਇਆ ਰਾਤ ਸਾਨੂੰ ਭੇਜੀ ਉਹਨਾਂ ਨੇ 250 ਪਰਿਵਾਰਾਂ ਲਈ ਵੀ ਵੰਡ ਵੰਡ ਕੇ ਨੇ ਜਿਹੜੇ ਜ਼ਿਆਦਾ ਐਮਰਜੈਂਸੀ ਉਹ ਦੇ ਦਿਓ, ਬਾਕੀ ਸ਼ਾਮ ਤੱਕ ਹੋਰ ਦੇ ਦਾਂਗੇ।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਸਾਰੇ ਪਿੰਡ ਵੰਡ ਕੇ
ਘਰਾਂ ਨੁਕਸਾਨ ਹੋ ਗਿਆ, ਉਹਨਾਂ ਦੇ ਦਿਓ।
ਕੱਲੇ ਕੱਲੇ ਪਿੰਡ ਜਾਂ ਵੀ ਜਿਹੜੇ 25 25 30 30 ਘਰ ਜ਼ਿਆਦਾ ਅਫੈਕਟਡ ਨੇ, ਉਹਨਾਂ ਨੂੰ ਦੇ ਦਈਏ ਹਲੇ।
ਇਹ ਖੜੇ ਨੇ ਜੀ ਵਿਚਾਰੇ, ਇਹਨਾਂ ਦਾ ਵਿਚਾਰਿਆਂ ਦਾ ਮਕਾਨ ਡਿੱਗ ਗਿਆ ਜੀ ਬਹੁਤ।
ਉਹ ਸਾਹਮਣੇ
ਲਾ ਕੇ ਰੱਖਿਆ। ਇਹ ਤਾਂ ਇਹਨਾਂ ਦਾ ਜੀ, ਇਹ ਮਕਾਨ ਤਾਂ ਇਹਨਾਂ ਦਾ ਜੀ, ਇਹ ਇਹਨਾਂ ਦਾ ਅੱਗੇ ਜਾ ਕੇ ਹੈ ਜੀ। ਜੇ ਤੁਸੀਂ
ਮੇਰੀ ਬੇਨਤੀ ਆ ਸਰਕਾਰ ਤੇ ਪ੍ਰਸ਼ਾਸਨ ਨੂੰ ਵੀ ਦੇਖੋ, ਇਹ ਜਿਹੜੀ ਜ਼ਿੰਮੇਵਾਰੀ ਆ ਸਰਕਾਰ ਤੇ ਪ੍ਰਸ਼ਾਸਨ ਦੀ ਉਹ ਬਣਦੀ ਆ। ਬਾਕੀ ਤਾਂ ਠੀਕ ਆ, ਜਿਵੇਂ ਬਾਈ ਨੇ ਦੱਸਿਆ ਐਸਜੀਪੀਸੀ ਵੱਲੋਂ ਇੱਥੇ ਲੰਗਰ ਵੀ ਪਹੁੰਚਾਇਆ ਗਿਆ। ਜੰਡ ਮੰਗੌਲੀ ਪਿੰਡ ਖੜੇ ਅਸੀਂ ਘਨੌਰ ਹਲਕੇ ਦੇ, ਮੈਂ ਦੱਸ ਦਿੰਦਾ, ਇਹ ਜੰਡ ਮੰਗੌਲੀ ਪਿੰਡ ਆ ਘਨੌਰ ਹਲਕੇ ਦਾ। ਇੱਥੇ ਇੰਨਾ ਇੰਨਾ ਪਾਣੀ ਸੀ, ਮਤਲਬ ਜਿੱਥੇ ਅਸੀਂ ਖੜੇ ਆ 4-4 ਫੁੱਟ ਪਾਣੀ ਸੀ ਪਰਸੋਂ ਦਾ, ਇੱਥੇ ਕੋਈ ਆ ਹੀ ਨਹੀਂ ਸਕਦਾ ਸੀ। ਰਾਤ ਵੀ ਇੱਥੇ ਕੋਈ ਬੀਬੀ ਬਿਮਾਰ ਸੀ, ਮਤਲਬ ਆਰਮੀ ਵਾਲੇ ਲੈ ਕੇ ਗਏ ਨੇ ਉਹਨੂੰ ਟਰੱਕ ਦੇ ਵਿੱਚੋਂ। ਸੋ ਕਹਿਣ ਦਾ ਮਤਲਬ ਇਹ ਹੈ ਵੀ ਪ੍ਰਸ਼ਾਸਨ ਤੇ ਸਰਕਾਰ ਨੂੰ ਹੋਣਾ ਚਾਹੀਦਾ, ਜਿਵੇਂ ਇੱਥੇ ਦੱਸ ਰਹੇ ਨੇ ਸਾਰੇ ਪਰਿਵਾਰ ਕਿ ਘਰ ਵੀ ਇੱਕ ਡਿੱਗ ਗਿਆ, 4-4 5-5 ਫੁੱਟ ਇੱਥੇ ਪੰਜ ਛੇ ਮਕਾਨ ਡਿੱਗ ਗਏ, ਪਾਣੀ 4-4 ਫੁੱਟ ਆਇਆ ਇੱਥੇ।
ਪੰਜ ਛੇ ਮਕਾਨ ਡਿੱਗੇ ਨੇ।
ਇੱਥੇ ਕਹਿੰਦੇ ਵੀ ਕਦੇ ਵੀ ਇੰਨਾ ਪਾਣੀ ਨਹੀਂ ਆਇਆ ਜਿੰਨਾ ਪਾਣੀ ਆਇਆ ਆ। ਪਾਣੀ ਹੁਣ ਸਵੇਰੇ ਉਤਰਿਆ, ਉਹ ਤੋਂ ਬਾਅਦ ਅਸੀਂ ਇੱਥੇ ਤੱਕ ਪਹੁੰਚਣ ਦੇ ਵਿੱਚ ਮਤਲਬ ਅਸੀਂ ਆਏ ਹਾਂ। ਰਾਤ ਵੀ ਮੈਂ ਸਤਨਾਮ ਸਿੰਘ ਜੀ ਸਰਪੰਚ ਸਾਹਿਬ ਕਿੱਧਰ ਨੇ?
ਉਹ ਪਰਾਂ ਖੜੇ ਬੱਲੇ।
ਰਾਤ ਸਰਪੰਚ ਸਾਹਿਬ, ਚਲੋ ਮੈਂ ਰਾਤ ਵੀ ਇਹਨਾਂ ਨਾਲ ਗੱਲ ਕਰੀ ਸੀ, ਮੈਂ ਕਿਹਾ ਪਰ ਰਾਤ ਚੱਲੀਏ ਪਿੰਡ, ਰਾਤ ਚੱਲਦੇ ਆ।
ਬੁਲਾਓ।
ਉਹ ਕਹਿੰਦਾ ਪਾਣੀ ਉਹ ਇੰਨਾ ਟਰੈਕਟਰ ਕਹਿੰਦਾ ਵੀ ਟਰੈਕਟਰ ਤੇ ਆ ਨਹੀਂ ਸਕਦੇ, ਵੀ ਜਾ ਨਹੀਂ ਸਕਦੇ।
ਪਾਣੀ ਬਹੁਤ ਹੈ ਜੀ, ਰਾਤ ਨਹੀਂ ਆਇਆ।
ਮੈਂ ਉਹਨੂੰ ਕਿਹਾ ਤੇ ਮੈਂ ਕਿਹਾ ਜੇ ਟਰੈਕਟਰ ਨੂੰ ਕਿਸ਼ਤੀ ਰਾਤ ਦਾ ਕੋਈ ਪ੍ਰਬੰਧ ਹੈ ਨਹੀਂ ਤਾਂ।
ਉਹਨਾਂ ਜੀ ਕਿਸ
ਉੱਧਰ ਵੀ 25 ਤੇਰੇ ਬਾਬੀ 11 12 ਵਜੇ ਤੱਕ ਬਾਈ ਜੀ ਡਿਊਟੀ।
ਉਹ ਦੇਖੋ ਜੀ, ਪਾਣੀ ਹਲੀ ਵੀ ਨਾ ਦੇਖੋ ਕਿੰਨਾ ਲੰਘ ਰਿਹਾ ਉਹ ਸਾਈਡ ਨੂੰ, ਪਰਲੀ ਸਾਈਡ ਬਹੁਤ ਪਾਣੀ ਜਾ ਰਿਹਾ।
ਤੁਸੀਂ ਸਰਪੰਚ ਸਾਹਿਬ ਤੁਸੀਂ ਦੇਖ ਕੇ ਜੇ ਹੋਰ ਲੋੜ ਹੋਈ ਆਪਾਂ ਹੋਰ ਪਹੁੰਚਾ ਦਾਂਗੇ ਉਰੇ।
ਉੱਥੇ ਰੱਖ ਦੇ ਪੁੱਤੇ।
ਫਿਲਹਾਲ ਜਿਹੜੇ 25 30 ਪਰਿਵਾਰ ਨੇ ਉਰੇ, ਇਹਨਾਂ ਨੂੰ ਪਰਿਵਾਰਾਂ ਨੂੰ ਦੇ ਦਿਓ।
ਲਿਆਓ।